ਪੰਜਾਬ 'ਚ 86,000 ਕਰੋੜ ਰੁਪਏ ਦਾ ਜਿਹੜਾ ਇਨਵੈਸਟਮੈਂਟ ਹੁਣ ਤੱਕ ਹੋਈ ਹੈ, ਜਿਹੜੀ ਕਿ ਕੋਈ ਐ ਨਹੀਂ ਹੈਗਾ ਕਿ ਇਹ ਕੋਈ ਤੁਹਾਡੇ ਐਗਰੀਮੈਂਟ ਸਾਈਨ ਹੋਏ ਨੇ, ਇਹ ਪੈਸਾ ਆ ਚੁੱਕਿਆ ਹੈ। 5300 ਨਿਵੇਸ਼ ਪ੍ਰਾਪਤ ਹੋਏ 2022 ਚ ਤੇ 4 ਲੱਖ ਲੋਕਾਂ ਨੂੰ ਜਿਹੜਾ ਡਾਇਰੈਕਟ ਰੋਜ਼ਗਾਰ ਦੇ ਮੌਕੇ ਹਾਸਲ ਹੋਣ। ਟਾਟਾ ਸਟੀਲ ਵਰਗੀ ਕੰਪਨੀ ਲੁਧਿਆਣੇ ਦੇ ਵਿੱਚ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ, ਟਾਟਾ ਦਾ ਦੇਸ਼ ਦਾ ਦੂਜਾ ਸਭ ਤੋਂ ਵੱਡਾ ਜਿਹੜਾ ਪਲਾਂਟ ਹੈ ਉਹ ਲੁਧਿਆਣੇ 'ਚ ਲੱਗ ਰਿਹਾ। ਸਨਾਤਨ ਪੋਲੀਕੋਟ, ਅੰਬੂਜਾ ਸੀਮੈਂਟ, ਫਰੈਡਨਬਰਗ, ਵਰਵੀਓ, ਕਾਰਗਿਲ ਇੰਡੀਆ, ਗੋਦਰੇਜ, ਬਹੁਤ ਨਾਮੀ ਕੰਪਨੀਆਂ ਹੋਰ ਜਿਹੜੀਆਂ ਉਹ ਪੰਜਾਬ ਦੇ ਵਿੱਚ ਇਨਵੈਸਟ ਕਰਨ ਨੂੰ ਤਿਆਰ ਨੇ, ਕਿਉਂਕਿ ਮਾਹੌਲ ਵਧੀਆ ਬਣ ਗਿਆ। ਤਾਂ ਇੱਕ ਇੰਡਸਟਰੀਲਿਸਟ ਜਿਹੜਾ ਟਾਟਾ ਸਟੀਲ ਵਰਗੇ ਜਿਹੜੇ ਨੇ ਜਾਂ ਗੋਦਰੇਜ ਵਰਗੇ ਵੱਡੀਆਂ ਕੰਪਨੀਆਂ, ਇਹ ਪਹਿਲਾਂ ਪੁੱਛਦੇ ਨੇ ਆਪਣੇ ਸਾਥੀਆਂ ਤੋਂ ਕਿ ਮਾਹੌਲ ਕਿਵੇਂ ਹੈ, ਲਾਅ ਐਂਡ ਆਰਡਰ ਕਿਵੇਂ ਹੈ ਤੇ ਕੋਈ ਕਰਪਸ਼ਨ ਜਾਂ ਕੋਈ ਸਰਕਾਰੀ ਅੜਚਨਾਂ ਤਾਂ ਨਹੀਂ। ਤਾਂ ਜਦੋਂ ਉਹ ਦੱਸਦੇ ਨੇ ਕਿ ਇੱਥੇ ਕੋਈ ਹੁਣ ਇਦਾਂ ਦੀ ਗੱਲ ਨਹੀਂ, ਨਾ ਹੀ ਕੋਈ ਕਿਸੇ ਤੋਂ ਹਿੱਸਾ ਮੰਗਿਆ ਜਾਂਦਾ ਕੋਈ ਪ੍ਰੋਫਿਟ ਚੋਂ ਜਾਂ ਕੋਈ ਹੋਰ। ਅਸੀਂ ਸਿੰਗਲ ਵਿੰਡੋ ਸਿੰਗਲ ਪੈਨ ਨਾਂ ਦੀ ਇੱਕ ਸਕੀਮ ਹੈ ਕਿ ਗ੍ਰੀਨ ਸਟੈਂਪ ਪੇਪਰ ਜਿਹੜਾ ਉਹ ਇੰਡਸਟਰੀ ਵਾਸਤੇ ਹੈ ਹਰੇ ਰੰਗ ਦਾ, ਉਹਦੇ 'ਚ ਸਾਰੇ ਹੀ ਚਾਰਜੇਸ ਹੋਇਆ ਕਰਨਗੇ ਸ਼ਾਮਲ। ਜਦੋਂ ਗ੍ਰੀਨ ਸਟੈਂਪ ਪੇਪਰ ਤੇ ਰਜਿਸਟਰੀ ਹੋਊਗੀ ਤਾਂ ਤੁਸੀਂ ਅਗਲੇ ਦਿਨ ਜਾ ਕੇ ਆਪਣਾ ਭੂਮੀ ਪੂਜਨ ਕਰਕੇ, ਪੂਜਾ ਪਾਠ ਕਰਕੇ ਆਪਣੀ ਫੈਕਟਰੀ ਦੀ ਸ਼ੁਰੂਆਤ ਕਰ ਸਕਦੇ ਹੋ।